ਨੀ ਭੈਣੇ, ਮੈਂ ਤਾਂ ਗੋਹਾ ਸਿੱਟ ਕੇ, ਪਾਥੀਆਂ ਪੱਥ ਕੇ, ਮੱਝਾਂ ਦੇ ਸਾਰੇ ਕੰਮ ਨਿਬੇੜ ਕੇ ਟਾਈਮ ਕੱਢ ਹੀ ਲਿਆ।
ਹੋਰ ਮੈਂ ਤਾਂ ਤੈਨੂੰ ਉਦੋਂ ਦੀ ਆਈ ਤਾਈਓ ਕਹੀ ਜਾਂਦੀ ਸੀ, ਚੱਲ ਸੋਨੀਆ ਨੂੰ ਵੀ ਬੁਲਾ ਲੈਨੇ ਆਪਾਂ।
ਆ ਗਈ ਹੋ ਤੁਸੀਂ?
ਹਾਂ, ਤੂੰ ਹੋ ਗਈ ਤਿਆਰ?
ਯਾਰ ਤਿਆਰ ਤਾਂ ਮੈਂ ਹੋ ਗਈ, ਪਰ ਮੈਨੂੰ ਦੋ ਕੁ ਘੰਟੇ ਹੋਰ ਚਾਹੀਦੇ ਆ। ਤੁਹਾਨੂੰ ਪਤਾ ਮੈਂ ਟਿਊਸ਼ਨ ਪੜ੍ਹਾਉਂਦੀ ਆ, ਟਿਊਸ਼ਨ ਵਾਲੇ ਬੱਚਿਆਂ ਦਾ ਟਾਈਮ ਹੋ ਗਿਆ, ਉਹਨਾਂ ਨੂੰ ਪੜ੍ਹਾ ਕੇ ਮੈਂ ਬਿਲਕੁਲ ਫ੍ਰੀ ਆ, ਫਿਰ ਆਪਾਂ ਰੀਲਾਂ ਬਣਾਉਂਦੇ ਆ।
ਲੈ ਦੇਖ ਲਾ, ਲੋਕ ਐਵੇਂ ਹੀ ਕਹਿੰਦੇ ਰਹਿੰਦੇ ਆ ਵੀ ਰੀਲਾਂ ਬਣਾਉਣ ਵਾਲੀਆਂ ਕੁੜੀਆਂ ਵਿਹਲੀਆਂ ਨੇ, ਸਾਰਾ ਦਿਨ ਫੋਨਾਂ ਤੇ ਲੱਗੀਆਂ ਰਹਿੰਦੀਆਂ। ਆਪਾਂ ਕਿੰਨੇ ਔਖੇ ਹੋ ਕੇ ਟਾਈਮ ਕੱਢ ਕੇ ਰੀਲਾਂ ਬਣਾਉਂਦੇ ਆ, ਹਨਾ?
ਲੈ ਲੋਕਾਂ ਨੂੰ ਕੀ ਪਤਾ ਵੀ ਅਸੀਂ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਪਟਾ ਕੇ ਫੇਰ ਕਿਤੇ ਜਾ ਕੇ ਰੀਲਾਂ ਨੂੰ ਟਾਈਮ ਕੱਢਦੇ ਆਂ।
ਸਹੀ ਗੱਲ ਹੈ। ਪਹਿਲਾਂ ਵਾਲੇ ਸਮੇਂ 'ਚ ਕੁੜੀਆਂ ਤਰਿੰਜਣਾਂ ਦੇ ਵਿੱਚ ਬੈਠ ਕੇ ਹੱਸ ਖੇਡ ਕੇ ਆਪਦੇ ਮਨ ਦੇ ਚਾਅ ਪੂਰੇ ਕਰ ਲੈਂਦੀਆਂ ਸੀ, ਤੇ ਹੁਣ ਸਮਾਂ ਬਦਲ ਗਿਆ। ਤਕਨੀਕੀ ਯੁੱਗ ਹੋਣ ਕਰਕੇ ਲੋਕ ਸੋਸ਼ਲ ਮੀਡੀਆ ਤੇ ਆਪਦੇ ਚਾਅ ਪੂਰੇ ਕਰੀ ਜਾਂਦੇ ਆ। ਹੁਣ ਸਾਡੇ ਲਈ ਤਾਂ ਇਹੀ ਤਰਿੰਜਣ ਹੈ, ਊਂ ਤਾਂ ਤਰਿੰਜਣ ਕਿਤੇ ਲੱਗਦੇ ਨਹੀਂ।
ਨਾਲੇ ਇਹਦੇ ਚ ਮਾੜਾ ਵੀ ਕੀ ਹੈ? ਗੁਰਬਾਣੀ 'ਚ ਵੀ ਕਿਹਾ ਗਿਆ, ਹੱਸਣ ਖੇਡਣ ਮਨ ਕਾ ਚਾਓ।
ਲੋਕਾਂ ਦੇ ਤਾਂ ਐਵੇਂ ਢਿੱਡੀ ਪੀੜ ਹੋਈ ਰਹਿੰਦੀ ਹੈ। ਇਹ ਤਾਂ ਉਹ ਗੱਲ ਹੋਈ ਅਖੇ ਆਪ ਕੁਝ ਕਰਨਾ ਨਹੀਂ ਤੇ ਦੂਜਿਆਂ ਨੂੰ ਜਰਨਾ ਨਹੀਂ।
ਚਲੋ ਠੀਕ ਹੈ, ਤੁਸੀਂ ਜਾ ਕੇ ਬਣਾਓ ਰੀਲਾਂ, ਮੈਂ ਵੀ ਆ ਗਈ ਟਿਊਸ਼ਨ ਪੜ੍ਹਾ ਕੇ।
ਠੀਕ ਹੈ, ਚਲੋ।